ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਮਜੀਠੀਆ ਨਸ਼ਾ ਤਸਕਰ ਅੱਜ ਦਰਬਾਰ ਸਾਹਿਬ ਗਏ ਅਰਦਾਸ ਕਰਨ ਵਾਸਤੇ, ਤੇ ਉਹਦੇ ਪਿੱਛੇ ਜੈਕਾਰੇ ਛੱਡਣ ਵਾਲੇ, ਸਰੋਪੇ ਪਾਉਣ ਵਾਲੇ, ਹਾਰ ਪਾਉਣ ਵਾਲੇ, ਇਹਨਾਂ ਨੂੰ ਕੀ ਕਹੀਏ? ਸਿੱਖ ਤਾਂ ਕਹਿਣ ਦੀ ਲੋੜ ਨਹੀਂ, ਭੇਡਾਂ ਕਹੋ, ਕਤੀੜ ਕਹੋ, ਹਰਾਮਖੋਰ ਕਹੋ, ਇਹ ਸ਼ਬਦ ਵਧੀਆ। ਹੁਣ ਜਿਹੜੇ ਬੰਦੇ ਇਹ ਫਿਤਰਤ ਦੇ ਮਾਲਕ ਨੇ ਵੀ ਅਸੀਂ ਪੰਜਾਬ ਨੂੰ ਬਚਾਉਣਾ ਹੈ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਇਹ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਤੇ ਇਹ ਪਾਰਟੀ ਦੇ ਵਿੱਚ ਇੱਕ ਬਹੁਤ ਵੱਡਾ ਡਾਇਲੌਗ ਸਾਹਮਣੇ ਆ ਗਿਆ। ਬਿਕਰਮ ਮਜੀਠੀਏ ਨੂੰ ਸੀਨੀਅਰ ਲੀਡਰ ਕਿਹਾ ਜਾ ਰਿਹਾ। ਜੇ ਤੁਸੀਂ ਬਾਦਲ ਸਾਹਿਬ ਦੀ ਇੱਕ ਜਲੰਧਰ ਫੇਰੀ ਵਾਲੀ ਕਿਤੇ ਇੰਟਰਵਿਊ, ਸੌਰੀ, ਸਟੇਜ ਤੇ ਬੋਲਦੇ ਨੂੰ ਦੇਖੋਗੇ ਨਾ, ਉਹਦੇ ਵਿੱਚ ਮਜੀਠੀਆ ਬਰਾਬਰ ਹੀ ਖੜਾ ਸੀ। ਉਹ ਕਹਿੰਦਾ, ਬਾਬਾ ਮੈਂ ਤਾਂ ਜੇਲ੍ਹਾਂ ਕੱਟੀਆਂ ਨੇ, ਹਾਲਾਂਕਿ ਮਾਰਿਆ ਤਾਂ ਗਾਬੀ ਸੀ ਉਹਨੇ ਵੀ। ਤੇ ਆ ਮਜੀਠੀਆ ਵਰਗਿਆਂ ਨੇ ਕਹਿੰਦਾ ਪਰੋਸਿਆ ਹੋਇਆ ਥਾਲ ਮਿਲ ਗਿਆ, ਇਹਨਾਂ ਨੇ ਕੀਤਾ ਕੁਛ ਨਹੀਂ, ਉਹਨੇ ਕਹਿਤਾ ਸੀ ਸਰੇਆਮ। ਤੇ ਜਿੰਨੀ ਵਾਰ ਅਕਾਲੀਆਂ ਦੀ ਸਰਕਾਰ ਬਣੀ ਹੈ ਨਾ, ਗੱਲ ਚੇਤੇ ਰੱਖ ਲਿਓ, ਵੱਡੇ ਬਾਦਲ ਸਾਹਿਬ ਇਹ ਦੁਨੀਆ ਤੇ ਨਹੀਂ ਹੈਗੇ, ਤੇ ਉਹਨਾਂ ਦਾ ਸੈਟਅਪ ਸੀ, ਉਹਨਾਂ ਨੇ ਸਰਕਾਰ ਬਣਾਈ ਸੀ, ਤੇ ਤੁਸੀਂ ਨਹੀਂ ਬਣਾ ਸਕਦੇ। ਜਿਹੜੇ ਬੰਦਿਆਂ ਨੂੰ ਸਮਝ ਹੀ ਨਹੀਂ ਆ ਰਹੀ ਵੀ ਜਿਹੜਾ ਬੰਦਾ ਚਿੱਟੇ ਦਾ ਵਪਾਰੀ, ਚਿੱਟੇ ਦੇ ਪੈਸੇ ਨਾਲ ਹਜ਼ਾਰਾਂ ਕਰੋੜਾਂ ਦੀ ਪ੍ਰਾਪਰਟੀ ਬਣਾਈ, ਉਹ ਜੇਲ੍ਹ ਕੱਟ ਕੇ ਆਇਆ, ਅਸੀਂ ਉਹਨੂੰ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਆਗੂ ਬਣਾ ਕੇ ਪੇਸ਼ ਕਰ ਰਹੇ ਹਾਂ, ਸਨਮਾਨ ਕਰ ਰਹੇ ਹਾਂ, ਸਰੋਪੇ ਦੇ ਰਹੇ ਹਾਂ, ਤੇ ਉਹ ਬੰਦਿਆਂ ਨੂੰ ਤੁਸੀਂ ਕਹੋਗੇ ਵੀ ਇਹਨਾਂ ਕੋਲੇ ਅਕਲ ਹੈ? ਨਾ, ਨਾ, ਨਾ। ਅਕਲ ਤਾਂ ਘਾਹ ਚਰਨ ਗਈ ਹੋਈ ਹੈ, ਪੱਠੇ ਚਰਨ ਗਈ ਹੋਈ ਹੈ, ਅਕਲ ਨਹੀਂ ਉੱਥੇ ਖੜਦੀ। ਇਹ ਤਾਂ ਭੇਡਾਂ ਨੇ ਪਿੱਛੇ ਲੱਗੀਆਂ ਹੋਈਆਂ, ਗੱਡੀਆਂ 'ਚ ਤੇਲ ਪਾਇਆ ਹੋਇਆ। ਅੱਛਾ, ਜੇ ਤੁਸੀਂ ਗਿਣਤੀ ਕਰੋਗੇ ਨਾ, ਸਭ ਤੋਂ ਬੰਦੇ ਵਾਧੇ ਦੇ ਵਿੱਚ ਉਹ ਨੇ ਜਿਨ੍ਹਾਂ ਦਾ ਚਿੱਟੇ ਦਾ ਕਾਰੋਬਾਰ ਹੈ, ਜਿਨ੍ਹਾਂ ਕੋਲ ਸ਼ਰਾਬ ਦੇ ਠੇਕੇ ਸੀ, ਜਿਹੜੇ ਭੁੱਕੀ, ਅਫੀਮ ਸ਼ਰੇਆਮ ਵੇਚਦੇ ਸੀ, ਉਹ ਬੰਦੇ ਇਕੱਠੇ ਹੋ ਕੇ ਗਏ।
ਤੇ ਇਹ ਬੰਦੇ ਉਹ ਨੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਚੈਲੰਜ ਕਰ ਰਹੇ ਨੇ ਵੀ ਤੁਸੀਂ ਜੋ ਮਰਜ਼ੀ ਕਰੋ, ਵੀ ਸਾਡੀ ਸਰਕਾਰ ਬਣਾ ਦਿਓ, ਅਸੀਂ ਇਦਾਂ ਹੀ ਚਿੱਟਾ ਵੇਚਾਂਗੇ, ਅਸੀਂ ਇਦਾਂ ਹੀ ਗੁੰਡੇ ਲੀਡਰਾਂ ਦਾ ਸਾਥ ਦੇਵਾਂਗੇ, ਤੁਸੀਂ ਹੁੰਦੇ ਕੌਣ ਹੋ ਸਾਨੂੰ ਰੋਕਣ ਵਾਲੇ? ਇਹ ਸ਼ਰੇਆਮ ਤੁਹਾਨੂੰ ਕਹਿ ਰਹੇ ਆ, ਸ਼ਰੇਆਮ ਕਹਿ ਰਹੇ ਆ। ਅਸੀਂ ਲੱਖਣ ਲਾਈਏ ਨਾ ਵੀ ਜਿਹੜਾ ਬੰਦਾ ਜੇਲ੍ਹ ਚੋਂ ਬਾਹਰ ਆਇਆ, ਉਹਦਾ ਜੇਲ੍ਹ ਜਾਣ ਦਾ ਮਕਸਦ ਕੋਈ ਕੌਮ ਦਾ ਏਜੰਡਾ ਸੀ, ਕੋਈ ਪੰਜਾਬ ਦਾ ਮੁੱਦਾ ਸੀ? ਉਹਦੇ ਤੇ ਕੇਸ ਸੀ NDPS ਦਾ, ਆਮਦਨ ਤੋਂ ਵੱਧ ਜਾਇਦਾਦ ਪ੍ਰਾਪਰਟੀ ਬਣਾਉਣ ਦਾ ਕੇਸ ਸੀ ਉਹਦੇ ਤੇ, ਤਾਂ ਕਰਕੇ ਉਹ ਜੇਲ੍ਹ ਗਿਆ ਸੀ। ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ, ਹਲੇ ਉਹਨੂੰ ਬਰੀ ਨਹੀਂ ਕੀਤਾ, ਹਲੇ ਕੇਸ ਚੱਲਣਾ। ਉਹਨਾਂ ਨੇ ਦੇਖਣਾ ਹੁੰਦਾ ਗਰਾਊਂਡ ਲੈਵਲ ਤੇ ਵੀ ਇਹ ਬੰਦਾ ਬਾਹਰ ਆ ਕੇ ਕਿੱਦਾਂ ਦੀਆਂ ਹਰਕਤਾਂ ਕਰਦਾ ਹੈ, ਲੋਕ ਕਿੱਦਾਂ ਇਹਦੇ ਤੋਂ ਪ੍ਰਭਾਵਿਤ ਹੁੰਦੇ ਨੇ, ਵੀ ਹਵਾ ਦਾ ਰੁਖ ਕਿੱਧਰ ਨੂੰ ਹੁੰਦਾ, ਉਹ ਸਾਰਾ ਕੁਝ ਦੇਖਣਾ ਹੁੰਦਾ। ਜੋ ਦੁਬਾਰਾ ਪੇਸ਼ੀ ਪੈਣੀ ਹੈ, ਬਹੁਤਾ ਲੰਬਾ ਸਮਾਂ ਨਹੀਂ, ਦੁਬਾਰੇ ਇਹਨੂੰ ਗ੍ਰਿਫਤਾਰ ਕੀਤਾ ਜਾਣਾ। ਪਰ ਪੰਜਾਬ ਦੇ ਲੋਕ ਜਿੰਨੇ ਕੁ ਇਹਦੇ ਪਿੱਛੇ ਨੇ, ਮੰਨ ਲਓ 1-2% ਮੰਨ ਲੈਂਦੇ ਆਪਾਂ, ਜੇ ਅਕਾਲੀਆਂ ਦੇ ਪਿੱਛੇ 1-2% ਲੋਕ ਹੈਗੇ ਨੇ, ਉਹਨਾਂ ਲੋਕਾਂ ਨੂੰ ਦੇਖਿਓ। ਪੰਜਾਬ ਦੇ ਪੂਰੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਲੋਕ ਅਕਾਲੀਆਂ ਦੇ ਪਿੱਛੇ, ਮਜੀਠੀਏ ਵਰਗੇ ਦੇ ਪਿੱਛੇ ਤੁਰਨ ਵਾਲੇ ਨੇ, ਉਹਨਾਂ ਨੂੰ ਦੇਖਿਓ ਵੀ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ, ਵੀ ਇਹ ਬੰਦੇ ਕੌਣ ਨੇ। ਪਿੰਡਾਂ ਵਿੱਚ ਪਤਾ ਹੀ ਹੁੰਦਾ ਆਪਾਂ ਨੂੰ। ਹੁਣ ਮੰਨ ਲਓ ਕਿਸੇ ਪਿੰਡ ਦਾ ਕੋਈ ਨੀਲੀ ਪੱਗ ਵਾਲਾ ਬੰਦਾ ਮਜੀਠੀਏ ਦੇ ਇਕੱਠ ਵਿੱਚ ਗਿਆ, ਉਹਦਾ ਘਰ ਵੱਲ ਦੇਖੋ ਵੀ ਇਹਦਾ ਕਾਰੋਬਾਰ ਕੀ ਹੈ, ਇਹਨੇ ਆਹ ਕੋਠੀ, ਕਾਰ, 4 ਕਿੱਲੇ ਜ਼ਮੀਨ ਦੇ ਕਿੱਥੋਂ ਲਏ ਨੇ, ਉਹਨੂੰ ਦੇਖਿਓ। ਇਹਨਾਂ ਨੂੰ ਦੇਖਣ ਦੀ ਲੋੜ ਨਹੀਂ। ਮਜੀਠੀਆ ਕੌਣ ਆ? ਕੁਛ ਵੀ ਨਹੀਂ, ਇਹਦੇ ਪੱਲੇ ਕੱਖ ਨਹੀਂ। ਤੁਸੀਂ ਜਿਹੜੇ ਲੋਕ ਇਹਨਾਂ ਦੇ ਪਿੱਛੇ ਗਏ ਨੇ, ਉਹਨਾਂ ਨੂੰ ਵਾਚ ਕਰਿਓ ਬੰਦੇ ਕੌਣ ਨੇ, ਵੀ ਇਹ ਬੁਰਕੀ ਦੀ ਖਾਤਰ, ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਨਸ਼ਾ ਵੇਚਣ ਦੀ ਖਾਤਰ ਕਿਹੜੇ ਬੰਦੇ ਸਾਥ ਦੇ ਰਹੇ ਨੇ, ਇਹ ਅਸੀਂ ਸੋਚਣਾ ਹੈ। ਹੁਣ ਜਿਨ੍ਹਾਂ ਨੇ ਹਾਰ ਪਾਇਆ ਗਲ ਦੇ ਵਿੱਚ, ਹਾਰ ਦਾ ਮਤਲਬ ਇਹ ਹੈ ਜਦੋਂ ਗਲ ਵਿੱਚ ਪਾਤਾ ਵੀ ਤੇਰੀ ਹਾਰ ਹੈ, ਹਾਰ ਦਾ ਮਤਲਬ ਇਹ ਹੁੰਦਾ ਅਸਲ ਵਿੱਚ। ਤੇ ਸਰੋਪੇ ਵਾਲਾ ਇਹਨਾਂ ਦਾ ਕਿਰਦਾਰ ਹੈ ਹੀ ਨਹੀਂ। ਜਦ ਸਰੋਪਾ ਦਿੱਤਾ ਜਾਂਦਾ ਹੈ ਨਾ, ਸਿਰ ਤੋਂ ਪੈਰਾਂ ਤੱਕ ਉਸ ਬੰਦੇ ਦੀ ਪੱਤ ਢੱਕਣੀ, ਤੇ ਉਹ ਬੰਦਾ ਸਰੋਪਾ ਲੈਣ ਵਾਲਾ ਕਿੰਨੀ ਹਲੀਮੀ ਵਿੱਚ, ਕਿੰਨੀ ਨਿਮਰਤਾ ਵਿੱਚ ਹੁੰਦਾ ਹੈ। ਇਹਨੂੰ ਗੁਰੂ ਪਾਤਸ਼ਾਹ ਨੇ ਪ੍ਰੇਮ ਪਟੋਲਾ ਤਿਸ ਦਿੱਤਾ ਢੱਕਣ ਕੂ ਪੱਤ ਮੇਰੀ, ਇਹ ਸ਼ਬਦਾਂ ਨਾਲ ਸੰਬੋਧਨ ਕੀਤਾ ਹੈ। ਉਸ ਬੰਦੇ ਦਾ ਕਿਰਦਾਰ ਹੁੰਦਾ ਹੈ।
ਠੀਕ ਹੈ, ਹੁਣ ਇਹਨਾਂ ਲੋਕਾਂ ਦੇ ਉਹ ਕਿਰਦਾਰ ਹੈਗੇ ਨੇ। ਹਾਰ ਜਿਨ੍ਹਾਂ ਬੰਦਿਆਂ ਨੇ ਗਲ ਵਿੱਚ ਪਾਏ ਨੇ, ਭਾਵੇਂ ਉਹ ਬਨਾਵਟੀ ਪਾਇਆ ਹੋਵੇ, ਭਾਵੇਂ ਫੁੱਲਾਂ ਦਾ ਲੈ ਕੇ ਪਾਇਆ ਹੋਵੇ, ਤੇ ਉਹਦੇ ਅਰਥ ਹੀ ਕੋਈ ਸਨਮਾਨ ਨਹੀਂ ਹੁੰਦਾ ਵੀ ਹਾਰ ਪਾ ਕੇ ਤੁਸੀਂ ਸਨਮਾਨ ਕਰਤਾ। ਇਹਦੇ ਅਰਥ ਹੁੰਦੇ ਆ ਵੀ ਤੇਰੇ ਹਾਰ ਪਾਤਾ ਤੇ ਹੁਣ ਤੇਰੀ ਹਾਰ ਹੀ ਹੈ, ਬਸ। ਇਹਦਾ ਮਤਲਬ ਇਹ ਹੁੰਦਾ ਜੇ ਸਮਝਿਆ ਜਾਵੇ। ਪਰ ਇਹ ਬੇਸ਼ਰਮ ਨੇ, ਇਹ ਸਮਝ ਨਹੀਂ ਸਕਦੇ। ਇਹ ਬੇਸ਼ਰਮ ਨੇ, ਇਹ ਸਮਝ ਨਹੀਂ ਸਕਦੇ। ਇਹਨਾਂ ਨੂੰ ਉਲਟ ਜੱਚ ਜਾਂਦੀ ਹੈ। ਉੱਲੂ ਨਹੀਂ ਹੁੰਦਾ ਉੱਲੂ, ਉਹਨੂੰ ਰਾਤ ਨੂੰ ਦੀਂਹਦਾ, ਦਿਨੇ ਨਹੀਂ ਦੀਂਹਦਾ। ਇਹ ਰਾਜਨੀਤੀ ਦੇ ਵਿੱਚ ਉਹ ਉੱਲੂ ਨੇ। ਇਹਨਾਂ ਨੂੰ ਇਦਾਂ ਲੱਗਦਾ ਵੀ ਜਿਹੜੇ ਮੇਰੇ ਆਲੇ ਦੁਆਲੇ ਖੜੇ ਨੇ ਨਾ, ਵੀ ਪਤਾ ਨਹੀਂ ਪੂਰੇ ਪੰਜਾਬ ਦੇ ਲੋਕ ਨੇ। ਨਾ, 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 ਨਾ। ਇਹ ਤਾਂ ਨਸ਼ਾ ਪਤਾ ਕੀਤਾ ਹੋਇਆ, ਬੁਰਕੀ ਪਾਈ ਹੋਈ ਹੈ, ਉਹ ਲੋਕ ਨੇ, ਇਹ ਫਟਾਫਟ ਆ ਗਏ। ਹੁਣ ਜਿਹੜੀਆਂ ਹੱਡਾਂ ਰੋੜੀ ਤੇ ਗਿਰਝਾਂ ਉੱਡਦੀਆਂ ਹੁੰਦੀਆਂ ਤਾਹਾਂ, ਉਹ ਕੋਈ ਸੈਰ ਕਰਦੀਆਂ ਹੁੰਦੀਆਂ ਨੇ, ਕੋਈ ਕਸਰਤ ਕਰਦੀਆਂ ਹੁੰਦੀਆਂ ਨੇ? ਉਹ ਹੱਡਾਂ ਰੋੜੀ ਵਿੱਚ ਪਏ ਹੋਏ ਮਾਸ ਵੱਲ ਉਹਦੀ ਨਿਗਾਹ ਹੁੰਦੀ ਹੈ, ਉਹ ਤਾਂ ਆਉਂਦੀਆਂ ਨੇ। ਮਰਿਆ ਹੋਇਆ ਪਸ਼ੂ ਹੁੰਦਾ ਉੱਥੇ ਤੇ ਉਹਦੇ ਤੇ ਮੰਡਰਾ ਰਹੀਆਂ ਹੁੰਦੀਆਂ ਨੇ। ਇਹ ਉਹ ਲੋਕ ਨੇ। ਇਹ ਜਿਹੜੇ ਤੁਰਦੇ ਨਾ ਮਜੀਠੀਏ ਨਾਲ, ਇਹ ਮਰੀਆਂ ਹੋਈਆਂ ਲੋਥਾਂ ਨੇ, ਜ਼ਮੀਰਾਂ ਮਰੀਆਂ ਹੋਈਆਂ ਇਹਨਾਂ ਦੀਆਂ। ਕੀ ਤੁਹਾਨੂੰ ਲੱਗਦਾ ਵੀ ਇਹ ਜਾਗਦੇ ਆ? ਨਾ, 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 ਨਾ। ਇਹ ਤਾਂ ਸਰੀਰ ਹੈ, ਸਰੀਰ ਵੀ ਕੋਈ ਭੁੱਕੀ ਖਾਧੀ ਹੋਣੀ ਪਾਈ ਆ ਕਿਸੇ ਨੇ, ਕਿਸੇ ਨੇ ਚਿੱਟਾ ਪੀਤਾ ਹੋਣਾ, ਕਿਸੇ ਨੇ ਦੋ ਪੈਗ ਲਾਏ ਹੋਣੇ, ਕਿਸੇ ਨੇ ਅਫੀਮ ਖਾਧੀ ਹੋਣੀ। ਇਹ ਤੰਦਰੁਸਤ ਥੋੜੀ, ਇਹ ਤਾਂ ਬਿਮਾਰ ਬੰਦੇ ਨੇ। ਹੁਣ ਇਹਨਾਂ ਬਿਮਾਰਾਂ ਨੂੰ ਦੇਖ ਕੇ ਜਿਹੜੇ ਇਕੱਠ ਵਿੱਚ ਆਏ ਨੇ, ਉਹ ਗਿਰਝਾਂ ਬਣ ਗਈਆਂ। ਉਹ ਗਿਰਝਾਂ ਚਾਹੁੰਦੀਆਂ ਨੇ ਵੀ ਕਦੋਂ ਮਰਨ ਇਹ ਤੇ ਅਸੀਂ ਇਹਨਾਂ ਦਾ ਮਾਸ ਖਾਈਏ। ਆਹ ਚੀਜ਼ ਹੈ। ਤੇ ਇਹ ਪੰਜਾਬ ਦੇ ਲਈ ਮੈਂ ਕਹਿੰਦਾ ਵੀ ਹਾਨੀਕਾਰਕ, ਪੰਜਾਬ ਦੇ ਲਈ ਇਹ ਮੰਦਭਾਗਾ ਸਮਾਂ ਇਹ ਲੋਕ ਲੈ ਕੇ ਆਉਣਗੇ, ਜਿਹੜੇ ਲੋਕ ਸ਼ਰਮ ਨਹੀਂ ਮੰਨ ਰਹੇ ਵੀ ਇੱਕ ਨਸ਼ਾ ਤਸਕਰ ਜੇਲ੍ਹ ਵਿੱਚ ਗਏ ਹੋਏ ਬੰਦੇ ਨੂੰ ਜੇ ਜ਼ਮਾਨਤ ਮਿਲ ਗਈ, ਕਰੋੜਾਂ ਖਰਬਾਂ ਅਰਬਾਂ ਦੀ ਪ੍ਰਾਪਰਟੀ ਬਣਾਉਣ ਜੇ ਜ਼ਮਾਨਤ ਮਿਲ ਗਈ, ਉਹ ਬਰੀ ਥੋੜਾ ਹੋ ਗਿਆ। ਉਹਦੀ ਚਾਪਲੂਸੀ ਕਰਨ ਵਾਸਤੇ ਕਿਵੇਂ ਪਿੱਛੇ ਤੁਰੇ ਹੋਏ ਨੇ। ਇਹ ਮਜੀਠੀਏ ਵੱਲ ਨਾ ਦੇਖਿਓ, ਉਹਦੇ ਵੱਲ ਨਾ ਦੇਖਿਓ, ਦੇਖਣਾ ਉਹਨਾਂ ਲੋਕਾਂ ਵੱਲ ਜਿਹੜੇ ਪਿੱਛੇ ਤੁਰੇ ਆ ਵੀ ਇਹ ਕੌਣ ਹੈ, ਜਿਹੜੇ ਪਿੱਛੇ ਤੁਰੇ ਵੀ ਉਹ ਕੌਣ ਹੈ, ਉਹਨਾਂ ਵੱਲ ਦੇਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।